ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹੁਸਨ ਧਾਲੀਵਾਲ, ਸਵਾਗਤ ਹੈ ਤੁਹਾਡਾ Newvlog ਦੇ ਵਿੱਚ। ਤੇ ਦੋਸਤੋ, ਅੱਜ ਆ ਮੀਂਹ ਵਾਲਾ ਮੌਸਮ ਸੀ ਤੇ ਉੱਦਾਂ ਮੈਂ ਵੈਦਰ ਚੈੱਕ ਕਰਿਆ ਤਾਂ ਉਹ ਕਹਿ ਰਹੇ ਸੀ ਸ਼ਾਮ ਨੂੰ ਸੱਤ ਕੁ ਵਜੇ ਮੀਂਹ ਪੈਣਾ, ਪਰ ਥੋੜ੍ਹਾ ਜਿਹਾ ਜਲਦੀ ਪੈ ਗਿਆ, ਸਾਢੇ ਕੁ ਪੰਜ ਹੀ, ਪੰਜ ਕੁ ਵਜੇ ਮੀਂਹ ਪੈ ਗਿਆ। ਤੇ ਫਿਰ ਮੈਂ ਸੋਚਿਆ ਵੀ ਮੀਂਹ ਪੈ ਰਿਹਾ, ਵੀ ਕਿਉਂ ਨਾ ਬਾਹਰਲਾ ਥੋੜ੍ਹਾ ਜਿਹਾ ਵਿਊ ਦਿਖਾਇਆ ਜਾਵੇ, ਬਾਹਰਲਾ ਮੌਸਮ ਜਿਹਾ ਦਿਖਾਇਆ ਜਾਵੇ ਵੀ ਕਿੱਦਾਂ ਦਾ ਕੀ ਗੱਲਬਾਤ ਆ। ਤੇ ਬਾਬੀ ਆਪਾਂ ਚੱਕੀ ਛਾਤਰੀ ਤੇ ਆਪਾਂ ਆ ਗਏ ਬਾਹਰ ਨੂੰ, ਆਪਾਂ ਆ ਗਏ ਬਾਹਰ ਤੇ ਮੈਂ ਕਿਹਾ ਬਾਹਰਲਾ ਵਿਊ ਦੇਖ ਕੇ ਆਈਏ। ਤੇ ਠੰਡ ਹੋ ਗਈ, ਮੈਂ ਇੱਦਾਂ ਹੀ ਟੀ-ਸ਼ਰਟ ਦੇ ਵਿੱਚ ਆ ਗਿਆ, ਕੁਛ ਪਾਇਆ ਵੀ ਨਹੀਂ। ਤੇ ਮੈਂ ਪਹਿਲਾਂ ਚੱਲਦਾ ਸੀਗਾ, ਇੱਕਦਮ ਹੀ ਮੀਂਹ ਬਾਹਲਾ ਤੇਜ਼ ਆ ਗਿਆ। ਮੈਂ ਸੋਚਿਆ ਵੀ ਕਿਉਂ ਨਾ ਇੱਕ ਛੋਟਾ ਜਿਹਾ ਬਲੌਗ ਬਣਾਇਆ ਜਾਵੇ, ਬਾਹਰਲਾ ਵਿਊ ਦਿਖਾਇਆ ਜਾਵੇ। ਤਾਂ ਫਿਰ ਮੈਂ ਮੀਂਹ, ਵਾਹ ਜੀ ਵਾਹ, ਹਜੇ ਗਰਜੀ ਜਾਂਦੇ ਆ ਮੀਂਹ, ਹਜੇ ਹੋਰ ਆਉਣਾ। ਤਾਂ ਫਿਰ ਮੈਂ ਜਦੋਂ ਮਾੜਾ ਜਿਹਾ ਥੋੜ੍ਹੀ ਜਿਹੀ ਠੱਲ ਪਈ, ਫਿਰ ਮੈਂ ਚੱਕੀ ਛਾਤਰੀ, ਫਿਰ ਮੈਂ ਬਾਹਰ ਨੂੰ ਨਿਕਲਿਆ ਆ। ਤੇ ਹੁਣ ਮੈਂ ਤੁਹਾਨੂੰ ਬਾਹਰਲਾ ਵਿਊ ਦਿਖਾਉਣਾ। ਆਹ ਗਰਾਊਂਡ ਸਾਰਾ ਗਿੱਲਾ ਹੋ ਗਿਆ, ਅੱਜ ਤਾਂ ਇੱਥੇ ਕੋਈ ਨਹੀਂ ਖੇਡ ਸਕਣਾ। ਅੱਗੇ ਇੱਥੇ ਰੌਣਕਾਂ ਲੱਗੀਆਂ ਪਈਆਂ ਹੁੰਦੀਆਂ ਸੀ। ਚਲੋ ਗੱਡੀ ਰੋਕ ਲਈ ਆਪਣੀ, ਸ਼ੁਕਰ ਆ ਬੰਦੇ ਨੇ। ਤੇ ਦੇਖੋ ਤੁਸੀਂ, ਵਿਊ ਬੜਾ ਵਧੀਆ ਆ ਰਿਹਾ। ਮਾੜਾ ਮੋਟਾ ਪਾਣੀ ਖੜਾ ਵੈਸੇ, ਜ਼ਿਆਦਾ ਪਾਣੀ ਨਹੀਂ ਖੜਾ, ਪਤਾ ਵੀ ਨਹੀਂ ਲੱਗਦਾ। ਤੇ ਸਾਫ਼ ਵੀ ਹੋ ਜਾਣਾ ਥੋੜੇ ਟਾਈਮ ਤੱਕ ਸਾਰਾ ਕੁਛ। ਉੱਦਾਂ ਤਿੰਨ ਦਿਨ ਦਿਖਾਇਆ ਸੀਗਾ, ਸੋਮਵਾਰ, ਮੰਗਲਵਾਰ ਤੇ ਬੁੱਧਵਾਰ। ਕੱਲ੍ਹ ਵੀ ਪੈ ਗਿਆ ਸੀ। ਅੱਜ ਮੈਂ ਸਵੇਰੇ ਨਿਕਲਿਆ ਸੀ ਬਾਹਰ, ਸਬਜ਼ੀਆਂ ਸੁਬਜ਼ੀਆਂ ਲੈਣ ਗਿਆ ਸੀ, ਉਦੋਂ ਧੁੱਪ ਸੀਗੀ। ਤਾਂ ਮੈਂ ਵੈਦਰ ਵੂਦਰ ਚੈੱਕ ਕਰਿਆ ਤਾਂ ਕਹਿ ਰਹੇ ਸੀ ਸ਼ਾਮ ਨੂੰ ਪੈਣਾ, ਤਾਂ ਸ਼ਾਮ ਨੂੰ ਫਿਰ ਆ ਹੀ ਗਿਆ। ਤੇ ਕੱਲ੍ਹ ਨੂੰ ਵੀ ਦਿਖਾ ਰਹੇ ਨੇ ਤਿੰਨ ਦਿਨ। ਹੁਣ ਬਸ ਠੰਡ ਵੱਧ ਜਾਣੀ ਆ, ਠੰਡ ਉੱਦਾਂ ਹੀ ਹੋਈ ਪਈ ਆ ਕਾਫੀ ਜ਼ਿਆਦਾ। ਬਟ ਮੈਂ ਟੀ-ਸ਼ਰਟ ਪਾ ਕੇ ਇੱਦਾਂ ਹੀ ਨਿਕਲਿਆ, ਮੈਂ ਕਿਹਾ ਚਲੋ ਜੋ ਵੀ ਮਾੜਾ ਮੋਟਾ ਆਪਣਾ ਵਿਊ ਲੈਣਾ ਗਾ, ਕਿਤੇ ਮਿਸ ਮੁਸ ਨਾ ਹੋ ਜੇ। ਬੱਦਲ ਹਜੇ ਗਰਜੀ ਜਾਂਦੇ ਆ, ਮੀਂਹ ਹਜੇ ਹਟਿਆ ਨਹੀਂ, ਮੀਂਹ ਹਜੇ ਹੋਰ ਆਉਣਾ ਗਾ। ਪਰ ਮੀਂਹ ਨਾਲ ਥੋੜ੍ਹੀ ਜਿਹੀ ਠੰਡ ਵੀ ਵੱਧ ਗਈ ਤੇ ਉੱਦਾਂ ਸਾਫ਼ ਵੀ ਬੜਾ ਲੱਗ ਰਿਹਾ, ਬੜਾ ਵਧੀਆ ਲੱਗ ਰਿਹਾ ਮੌਸਮ ਜਿਹਾ। ਆਹ ਦੇਖੋ ਤੁਸੀਂ, ਗੱਲਬਾਤ ਹੀ ਬਣਾਤੀ ਪੂਰੀ ਮੀਂਹ ਨੇ। ਤੇ ਹੁਣ ਆਪਾਂ ਥੋੜ੍ਹਾ ਜਿਹਾ ਗੇੜਾ ਹੋਰ ਲਾਵਾਂਗੇ ਅੱਗੇ, ਕਿਉਂਕਿ ਅੱਗੇ ਸੁਪਰ ਮਾਰਕੀਟ ਆਉਣੀ ਆ, ਮਾਰਕੀਟ ਆਉਣਾ, ਆਪਾਂ ਉਹ 'ਚ ਜਾਣਾ, ਥੋੜ੍ਹਾ ਜਿਹਾ ਸਮਾਨ ਲੈ ਕੇ ਆਉਣਾ ਤੇ ਫਿਰ ਆਪਣੇ ਘਰ ਨੂੰ ਵਾਪਸੀ। ਸੋ ਇਹ ਛੋਟਾ ਜਿਹਾ ਆਪਾਂ ਬਲੌਗ ਬਣਾਉਣਾ ਸੀ ਤੇ ਨਾਲੇ ਤੁਹਾਨੂੰ ਬਾਹਰਲਾ ਦਿਖਾਉਣਾ ਸੀਗਾ। ਦੇਖੋ ਤੁਸੀਂ ਸੜਕਾਂ ਤੇ ਪਾਣੀ ਕਿੰਨਾ ਕੁ ਖੜਾ, ਮੀਂਹ ਪੂਰਾ ਫੁੱਲ ਆਇਆ ਸੀ। ਸੜਕਾਂ ਤੇ ਪਾਣੀ ਦੇਖ ਸਕਦੇ ਹੋ ਤੁਸੀਂ ਕਿੰਨਾ ਕੁ ਖੜਾ ਤੇ ਕਿੰਨਾ ਕੁ ਨਹੀਂ।
ਹਾਂ, ਇੱਥੇ ਜ਼ਰੂਰ ਖੜਾ ਇੱਕ ਥਾਂ ਤੇ ਵੀ ਉਦਾਂ ਘੈਂਟ ਆ। ਦੇਖੋ ਤੁਸੀਂ, ਮੌਸਮ ਪੂਰਾ ਵਧੀਆ ਹੋਇਆ ਪਿਆ, ਗੱਲਬਾਤ ਪੂਰੀ ਹੋਈ ਪਈ ਆ। ਲਓ ਜੀ ਬਾਬੇ, ਪੰਜ ਕੁ ਮਿੰਟ ਤੁਰ ਕੇ ਤੇ ਆਪਾਂ ਪਹੁੰਚ ਚੁੱਕੇ ਆ ਮਾਰਕੀਦੋਨਾ, ਤੇ ਇੱਥੋਂ ਲੈਣੇ ਆ ਥੋੜਾ ਬਹੁਤ ਸਮਾਨ। ਤੇ ਮੀਂਹ ਦੀ ਸੰਭਾਵਨਾ ਥੋੜੀ ਜਿਹੀ ਹੋਰ ਵੱਧ ਰਹੀ ਆ, ਤਾਂ ਕਰਕੇ ਇੱਥੋਂ ਜਿੰਨਾ ਛੇਤੀ ਹੋ ਸਕਦਾ ਆਪਾਂ ਨਿਕਲੀਏ। ਦੇਖੋ ਤੁਸੀਂ, ਬੱਦਲ ਪੂਰੇ ਹੋਏ ਪਏ ਆ ਤੇ ਆਪਣਾ ਮਾਰਕਦੋਨਾ ਵੀ ਪਹੁੰਚ ਚੁੱਕੇ ਆ। ਓਏ ਤੂੰ ਕਿੱਧਰ ਆ? ਹੈਲੋ, ਹਾਂ, ਵੈਰੀ ਗੁੱਡ। ਦੇਖੋ ਕਿੱਡਾ ਸੰਸਕਾਰੀ ਬੰਦਾ, ਸੜਕ ਕ੍ਰਾਸ ਇੱਥੋਂ ਕੀਤੀ ਆ ਇਹਨੇ। ਲਓ ਜੀ, ਆਪਾਂ ਕਰੀਏ ਐਂਟਰੀ। ਲਓ ਜੀ ਬਾਬਿਓ, ਆਪਾਂ ਸੁਪਰ ਮਾਰਕੀਟ ਤੋਂ ਆ ਗਏ ਬਾਹਰ ਤੇ ਹੁਣ ਆਪਾਂ ਚੱਲਦੇ ਆਂ ਘਰ ਨੂੰ, ਪਰ ਆਪਾਂ ਜਾਵਾਂਗੇ ਥੋੜਾ ਜਿਹਾ ਉੱਤੋਂ ਦੀ, ਕਿਉਂਕਿ ਆਪਾਂ ਇੱਧਰਲਾ ਵਿਊ ਦੇਖ ਕੇ ਜਾਵਾਂਗੇ, ਇੱਧਰਲਾ ਮਾਹੌਲ। ਤੇ ਮੀਂਹ ਵੀ ਸਟਾਰਟ ਹੋ ਗਿਆ, ਦੁਬਾਰੇ ਫੇਰ ਆਉਣ ਲੱਗ ਗਿਆ, ਤੇ ਥੋੜਾ ਜਿਹਾ ਉੱਤੋਂ ਦੀ ਗੇੜਾ ਲਾ ਕੇ ਫੇਰ ਜਾਣਾ ਆਪਾਂ ਘਰੇ। ਆਹ ਦੇਖੋ, ਸੜਕ ਤੇ ਲੱਗੇ ਦਰਖਤ ਕਿੰਨੇ ਸੋਹਣੇ ਲੱਗਦੇ ਆ ਨਾ, ਕਿੰਨੀ ਘੈਂਟ ਗੱਲਬਾਤ ਹੀ ਆ। ਮੀਂਹ ਕਾਫੀ ਸਟਾਰਟ ਹੋ ਗਿਆ ਦੁਬਾਰਾ ਫੇਰ, ਤੇ ਕਿਉਂਕਿ ਮੈਂ ਹੁਣ ਆਹ ਦਰਖਤਾਂ ਦੇ ਹੇਠਾਂ ਜਾ ਰਿਹਾ ਤਾਂ ਕਰਕੇ ਨਹੀਂ ਪਤਾ ਲੱਗ ਰਿਹਾ। ਜਦੋਂ ਮੈਂ ਇਹਨਾਂ ਤੋਂ ਅੱਗੇ ਹਟਿਆ ਨਾ, ਆ ਦੇਖੋ ਇੱਥੇ ਪਤਾ ਲੱਗਣਾ, ਹੁਣ ਆਵਾਜ਼ ਵੀ ਆਉਣੀ ਆ ਕਣੀਆਂ ਦੀ। ਹਾਂ, ਆ ਗਿਆ ਕਾਫੀ ਵੀ ਉਹ ਹੁਣ ਪੂਰਾ ਤੇਜ਼ ਹੋ ਚੁੱਕੇ ਆ। ਵੈਸੇ ਇਹ ਬਲੌਗ ਵਾਲਾ ਮੈਂ ਪੰਗਾ ਹੀ ਲੈ ਲਿਆ, ਹੁਣ ਆਰਾਮ ਨਾਲ ਜਾਣਾ ਤੁਰਿਆ ਇੱਥੇ ਭੇਜਦਾ, ਪੰਗਾ ਹੀ ਆ ਵੈਸੇ ਇਹ ਬਲੌਗ ਵਾਲਾ। ਲਓ ਜੀ, ਟਾਈਮੋ ਟਾਈਮ ਚੱਲੀਏ ਘਰੇ। ਸ਼ੁਕਰ ਆ ਮੈਂ ਚੱਪਲਾਂ ਪਾ ਕੇ ਆਇਆ ਸੀ, ਪਹਿਲਾਂ ਮੈਂ ਬੂਟ ਪਾ ਲਏ ਸੀ। ਵਧੀਆ ਕੀਤਾ ਮੈਂ ਬੂਟ ਲਾ ਤੇ ਤੇ ਚੱਪਲਾਂ ਪਾਇਆ ਆ। ਚਲੋ ਭਿੱਜੀ ਜਾਨਾ ਗਾ, ਠੀਕ ਆ, ਕੋਈ ਚੱਕਰ ਨਹੀਂ, ਬੂਟ ਤਾਂ ਨਹੀਂ ਭਿੱਜਦੇ। ਹੁਣ ਬਾਬੇ ਦੋ ਚੀਜ਼ਾਂ ਹੋ ਰਹੀਆਂ, ਨੰਬਰ ਇੱਕ ਤਾਂ ਸਵਾਦ ਆ ਰਿਹਾ, ਨੰਬਰ ਦੋ ਡਰ ਲੱਗ ਰਿਹਾ। ਡਰ ਐਂ ਲੱਗ ਰਿਹਾ ਵੀ ਕਿਤੇ ਬਿਮਾਰ ਬਮੂਰ ਨਾ ਹੋ ਜਾਈਏ। ਹੈਂ, ਮੀਂਹ ਇੰਨਾ ਗਾ, ਉੱਤੋਂ ਦੀ ਕੁਛ ਪਾਇਆ ਨਹੀਂ, ਕਿਤੇ ਬਿਮਾਰ ਨਾ ਹੋ ਜਾਈਏ, ਡਰ ਐਂ ਲੱਗ ਰਿਹਾ। ਤੁਸੀਂ ਇੱਧਰਲਾ ਨਜ਼ਾਰਾ ਚੈੱਕ ਕਰੋ ਮਾੜਾ ਜਿਹਾ।
ਬਸ ਦੋ ਮਿੰਟ ਤੇ ਆਪਣਾ ਘਰ ਆ, ਕਿਉਂਕਿ ਆ ਗਰਾਊਂਡ ਤੇ ਜਮਾ ਲੱਗ ਗਏ ਆ ਤੇ ਆ ਟਰਾਊਜ਼ਰ ਜਮਾ ਭਿੱਜ ਚੁੱਕੇ ਆ, ਬੁਰਾ ਹਾਲ ਹੋ ਗਿਆ। ਵੈਸੇ ਉੱਦਾਂ ਵਧੀਆ ਲੱਗਿਆ, ਨਾਲੇ ਤਾਂ ਚਲੋ ਬਲੌਗ ਬਣ ਗਿਆ, ਨਾਲੇ ਉੱਦਾਂ ਦੇਖ ਲਿਆ ਮੀਂਹ Spain ਦਾ। ਪਹਿਲੀ ਵਾਰ Spain ਦੇ ਵਿੱਚ ਆਪਾਂ ਮੀਂਹ ਦਾ ਨਜ਼ਾਰਾ ਦੇਖਿਆ ਤੇ ਨਾਲੇ ਮੇਰਾ ਬਲੌਗ ਬਣ ਗਿਆ। ਸੋ ਚੰਗਾ ਲੱਗਿਆ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਬਾਕੀ ਕਮੈਂਟ ਜ਼ਰੂਰ ਕਰਿਆ ਕਰਿਓ, ਚੰਗਾ ਮਾੜਾ ਜਿਵੇਂ ਵੀ ਉਹ ਵਧੀਆ ਲੱਗਦਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਬਲੌਗ ਕਿੱਦਾਂ ਦਾ ਲੱਗਿਆ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜਿਹੜੇ ਨਵੇਂ ਨੇ, ਬੈਲ ਆਈਕਨ ਤੇ ਕਰ ਦਿਓ ਕਲਿੱਕ। ਤੇ ਜਲਦੀ ਮਿਲਦੇ ਹਾਂ ਇੱਕ ਸੋਹਣਾ ਜਿਹਾ ਬਲੌਗ ਲੈ ਕੇ। Thank you so much, bye, take care.